ਸੁਭਾਸ਼ ਕੁਲਚੇ ਵਾਲੇ ਜੀ, ਸਾਡੇ ਚੇਤਨ ਭਾਜੀ, ਕਿਆ ਬਾਤ ਚੇਤਨ ਭਾਜੀ, ਲੈ ਕਿਆ ਐਂਡ ਐਂਡ।
ਅੱਜ ਗੁਗਾ ਜਾਹਰ ਵੀਰ ਜੀ ਦੇ ਮੇਲੇ ਦੇ ਜਿਹੜੇ ਲੰਗਰ ਲਗਾਏ ਜਾ ਰਹੇ ਨੇ, ਮੇਲਾ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਅ, ਅੱਜ ਗੁਗਾ ਜਾਹਰ ਵੀਰ ਜੀ ਦੇ ਅ, ਦਿਵਸ ਦੇ ਉੱਤੇ ਮਨੀ ਮਹਿੰਦਰੂ ਜੀ, ਉਹਨਾਂ ਦਾ ਪੂਰਾ ਪਰਿਵਾਰ, ਇਹਨਾਂ ਦੇ ਬਜ਼ੁਰਗ ਪਹਿਲਾਂ ਤੋਂ ਤਕਰੀਬਨ ਅਠਾਰਾਂ ਸਾਲ ਤੋਂ ਇੱਥੇ ਲੰਗਰ ਲਾਉਂਦੇ ਨੇ ਔਰ ਇਹ ਅਠਾਰ੍ਹਵਾਂ ਲੰਗਰ ਆ ਉਹਨਾਂ ਦੇ ਵੱਲੋਂ ਤੇ ਪਰਿਵਾਰ ਦੀ ਬਹੁਤ ਸ਼ਰਧਾ ਆ। ਸ਼ਰਧਾ ਦੇ ਨਾਲ ਉਹ ਆਪਣੇ ਇਸ਼ਟ ਨੂੰ ਯਾਦ ਕਰਦੇ ਆ ਔਰ ਉਹਨਾਂ ਦੀ ਅ, ਯਾਦ ਦੇ ਵਿੱਚ ਉਹਨਾਂ ਦੇ ਉਹਨਾਂ ਨੂੰ ਸਮਰਪਿਤ ਹੋ ਕੇ ਭਾਵਨਾ ਦੇ ਨਾਲ ਇਹ ਲੰਗਰ ਲਾ ਰਹੇ ਨੇ ਔਰ ਸਾਰੇ ਖਾਣਾ ਖਵਾਉਣਾ, ਕਿਸੇ ਗਰੀਬ ਨੂੰ ਖਾਣਾ ਖਵਾਉਣਾ, ਲੰਗਰ ਲਾਉਣਾ ਬਹੁਤ ਵੱਡਾ ਪੁੰਨ ਧਰਤੀ ਦੇ ਉੱਤੇ ਗਿਣਿਆ। ਬਾਬਾ ਨਾਨਕ ਜੀ ਨੇ ਇਹ ਪਰੰਪਰਾ ਜਿਹੜੀ ਵੀਹ ਰੁਪਏ ਦੇ ਨਾਲ ਚਾਲੂ ਕੀਤੀ ਸੀ, ਜਿਹੜੀ ਸੰਗਤਾਂ ਨੇ ਵੱਖ-ਵੱਖ ਰੂਪ ਦੇ ਵਿੱਚ ਇਹਨੂੰ ਜਿਉਂਦਾ ਰੱਖਿਆ ਆਪਣੀਆਂ ਆਪਣੀਆਂ ਭਾਵਨਾਵਾਂ ਦੇ ਹਿਸਾਬ ਦੇ ਨਾਲ, ਔਰ ਇਹ ਪਰੰਪਰਾ ਚੱਲਦੀ ਹੈ ਔਰ ਬਹੁਤ ਵਧੀਆ। ਪਰਮਾਤਮਾ ਬਾਬਾ ਗੁੱਗਾ ਜਾਹਰ ਵੀਰ ਜੀ ਨੇ ਬਹੁਤ ਤਰੱਕੀ ਦਿੱਤੀ ਇਹਨਾਂ ਨੂੰ, ਬਹੁਤ ਕੁਝ ਪਰਮਾਤਮਾ ਨੇ ਦਿੱਤਾ ਔਰ ਇਸੇ ਤਰ੍ਹਾਂ ਇਹਨਾਂ ਦੇ ਪਿਆਰ ਦੇ ਉੱਤੇ ਮਿਹਰ ਭਰੇ ਹੱਥ ਰੱਖਣ, ਇਹਨਾਂ ਦੇ ਸਿਰ ਦੇ ਉੱਤੇ ਪਿਆਰ ਦੇ ਵਿੱਚ ਪ- ਪਰਿਵਾਰ 'ਚ ਪਿਆਰ, ਇਤਫਾਕ, ਸਦਭਾਵਨਾ ਔਰ ਇਦਾਂ ਹੀ ਜਿਹੜੇ ਇਹ ਲੋਕਾਂ ਨੂੰ ਸਮਰਪਿਤ ਰਹਿਣ, ਸੇਵਾ ਜਿਹੜੀ ਆ ਉਹ ਦਿਨ ਦੁਨੀਆ ਦੀ ਕਰਦੇ ਰਹਿਣ, ਇਹ ਮੇਰੀ ਇਹ ਦੁਆ ਜੀ।
ਮੈਮ, ਗੁੱਗਾ ਜਾਹਰ ਵੀਰ ਜੀ ਦਾ ਮੇਲਾ ਵੀ ਚੱਲ ਰਿਹਾ, ਕੀ?
ਜੀ ਅ, ਬਿਲਕੁਲ ਜੀ, ਰਾਤ ਵੀ ਗਏ ਸੀ ਬਾਬਾ ਗੁੱਗਾ ਜਾਹਰ ਜੀ ਦੇ ਮੇਲੇ ਤੇ, ਅੱਜ ਵੀ ਮਨਾਇਆ ਜਾ ਰਿਹਾ। ਰਾਤੀ ਜਨਮ ਅਸ਼ਟਮੀ ਦੇ ਮੌਕੇ ਦੇ ਉੱਤੇ ਅਸੀਂ ਸਾਰੇ ਮੰਦਿਰਾਂ ਦੇ ਵਿੱਚ ਨਤਮਸਤਕ ਹੋਏ ਸੀ, ਬਾਬਾ ਗੁੱਗਾ ਜਾਹਰ ਵੀਰ ਜੀ ਅ, ਮੰਦਿਰ 'ਚ ਵੀ ਨਤਮਸਤਕ ਹੋਏ ਸੀ ਔਰ ਸਾਰਾ ਸ਼ਹਿਰ, ਮਤਲਬ ਪਿਛਲੇ ਦੋ ਤਿੰਨ ਦਿਨ ਤੋਂ ਸਾਰਾ ਸ਼ਹਿਰ ਮੇਲੇ ਦੇ ਵਿੱਚ ਹੀ ਆ। ਅੱਛਾ ਲੱਗ ਰਿਹਾ, ਖੁਸ਼ੀਆਂ ਦਾ ਮਾਹੌਲ ਆ, ਬਹੁਤ ਅੱਛਾ ਲੱਗ ਰਿਹਾ ਜੀ। ਧੰਨਵਾਦ।
ਕਹਿਣਾ ਚਾਹੋਗੇ ਅੱਜ ਗੁਗਾ ਜਾਹਰ ਵੀਰ ਜੀ ਦੇ ਮੇਲੇ ਤੇ ਜਿਹੜਾ ਹੈਗਾ ਲੰਗਰ ਲਗਾਇਆ ਗਿਆ?
ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਇਹ ਸਾਲਾਨਾ ਲੰਗਰ ਗੁੱਗਾ ਜਾਹਰ ਪੀਰ ਦੇ ਹਰੇਕ ਸਾਲ ਲਾਈਦਾ ਜੀ, ਬੜੀ ਸ਼ਰਧਾ ਦੇ ਨਾਲ, ਬੜੀ ਬਾਬਾ ਜੀ ਦੀ ਕਿਰਪਾ ਵਾ, ਉਹਨਾਂ ਕਰਕੇ ਅੱਜ ਇੱਥੇ ਤੱਕ ਪਹੁੰਚੇ ਆ। ਅਸੀਂ ਆਪਣੇ ਵੱਲੋਂ ਤਾਂ ਆਸ ਕਰਦੇ ਆ ਕਿ ਹਰੇਕ ਸਾਲ ਕੁਝ ਅਲੱਗ ਤੋਂ ਅਲੱਗ ਕੀਤਾ ਜਾਵੇ। ਐਤਕੀ ਟਿੱਕੀ ਦਾ ਲੰਗਰ ਆ, ਕੁਲਚੇ ਛੋਲੇ ਦਾ, ਲੱਸੀ, ਕੋਕ, ਅ, ਜੂਸ ਦਾ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਕਹਿੰਦੇ ਆ ਕਿ ਹੁੰਮ ਹੁਮਾ ਕੇ ਪਹੁੰਚੋ ਔਰ ਅੱਜ ਦੇ ਦਿਹਾੜੇ ਦੀ ਲੱਖ ਲੱਖ ਵਧਾਈ। ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ।
ਬੋਲ ਸੱਚੇ ਦਰਬਾਰ
ਮਾਰਕੀਟ ਵੱਲੋਂ ਇਹ ਲਗਾਇਆ ਗਿਆ?
ਇਹ ਜੀ ਬਸ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਅਠਾਰਾਂ ਸਾਲ ਹੋ ਗਏ ਆਪਾਂ ਨੂੰ ਲੰਗਰ ਲਾਉਂਦੇ ਹੋਏ, ਤੇ ਬਹੁਤ ਬਾਬਾ ਜੀ ਦੀ ਕਿਰਪਾ ਵਾ, ਉਹਨਾਂ ਦੇ ਕਰਕੇ ਹੀ ਸਾਰਾ ਕੁਝ ਚੱਲ ਰਿਹਾ ਜੀ। ਜੈ ਬਾਬਾ ਜੀ।
ਜੈਕਾਰਾ ਬਾਬਾ ਗੁੱਗਾ ਜਾਹਰ ਵੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਬੜੀ ਖੁਸ਼ੀ ਦਾ ਮੌਕਾ ਹੈ ਜੀ ਤੇ ਮਣੀ ਮਹਿੰਦਰੂ ਜੀ, ਯੂਥ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ ਨਕੋਦਰ, ਜਿਹੜੇ ਕਿ ਪਿਛਲੇ ਅਠਾਰਾਂ ਸਾਲਾਂ ਤੋਂ ਬਾਬਾ ਗੁੱਗਾ ਜਾਹਰ ਪੀਰ ਜੀ ਦੇ ਮੇਲੇ ਤੇ ਗੁੱਗਾ ਨੌਮੀ ਦੇ ਮੌਕੇ ਤੇ ਇਹ ਲੰਗਰ ਲਗਾਉਂਦੇ ਆ। ਅਸੀਂ ਸ਼ੁਰੂ ਤੋਂ ਇਹ ਨਾਲ ਜੁੜੇ ਹੋਏ ਆ ਅਠਾਰਾਂ ਸਾਲਾਂ ਤੋਂ। ਪਹਿਲਾਂ ਅਸੀਂ ਕੜੀ ਚੌਲ ਤੋਂ ਇਹ ਲੰਗਰ ਸ਼ੁਰੂ ਕੀਤਾ ਸੀ। ਅੱਜ ਦੇਖ ਲਓ ਤੇ ਟਿੱਕੀ ਦਾ ਲੰਗਰ ਵੀ ਚੱਲ ਰਿਹਾ ਜੀ, ਇਹ ਕੁਲਚੇ ਛੋਲੇ ਵੀ ਲੱਗੇ ਆ, ਕੋਕ ਵੀ ਆ, ਲੱਸੀ ਵੀ ਆ, ਜੂਸ ਵੀ ਆ, ਔਰ ਬਾਬਾ ਜੀ ਨੇ ਪਰਿਵਾਰ ਤੇ ਬੜੀ ਕਿਰਪਾ ਕੀਤੀ ਹੈ ਔਰ ਇੱਥੇ ਭੰਡਾਰੇ ਪਰ ਰੱਖਣ। ਸਾਡੇ ਨਾਲ ਨਾਲ ਸਾਡੇ ਸਾਰੇ ਸਹਿਯੋਗੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਬਾਬਾ ਜੀ ਦਾ ਆਸ਼ੀਰਵਾਦ ਇਹਦੇ ਪਰਿਵਾਰਾਂ ਤੇ ਬਣਿਆ ਰਹੇ ਔਰ ਅਸੀਂ ਇੱਦਾਂ ਹੀ ਬਾਬਾ ਜੀ ਦੀ ਸੇਵਾ ਕਰਦੇ ਰਹੀਏ। ਜੈਕਾਰਾ ਬਾਬਾ ਗੁੱਗਾ ਜਾਹਰ ਵੀਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਸੁਨੀਲ ਗੁਪਤਾ ਰਿੰਕੂ ਹੈ ਜੀ।
ਰਿੰਕੂ ਜੀ, ਅੱਜ ਜਿਹੜਾ ਹੈਗਾ ਗੁੱਗਾ ਜਾਹਰ ਵੀਰ ਜੀ ਦੇ ਮੇਲੇ ਤੇ ਜਿਹੜਾ ਲੰਗਰ ਲਗਾਇਆ ਗਿਆ, ਮਾਰਕੀਟ ਵੱਲੋਂ ਕਹਿ ਸਕਦੇ, ਪਰਿਵਾਰ ਵੱਲੋਂ ਕਹਿ ਸਕਦੇ, ਮਣੀ ਜੀ ਜੀ ਦੇ, ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਲੰਗਰ ਹੈ, ਅਠਾਰਵਾਂ ਲੰਗਰ ਸ਼੍ਰੀ ਮਣੀ ਮਹਿੰਦਰੂ ਜੀ ਇਹਨਾਂ ਦੇ ਪਰਿਵਾਰ ਵੱਲੋਂ ਲਗਾਇਆ ਗਿਆ। ਗੁੱਗਾ ਜਾਹਰ ਪੀਰ ਜੀ ਦੇ ਮੇਲੇ ਤੇ ਹਰ ਸਾਲ ਇਸੇ ਤਰ੍ਹਾਂ ਲੰਗਰ ਲਗਾਇਆ ਜਾਂਦਾ। ਪਿਛਲੇ ਸਾਲ ਵੀ ਇਹਨਾਂ ਨੇ ਕੜੀ ਚੌਲ ਦਾ ਲੰਗਰ ਲਗਾਇਆ ਸੀ। ਇਸ ਵਾਰ ਹੋਰ ਵੱਧ ਚੜ ਕੇ ਕੁਲਚੇ ਚਨੇ ਨਾਲ ਟਿੱਕੀਆਂ ਦਾ, ਜੂਸ ਦਾ, ਕੋਕ ਦਾ, ਲੱਸੀ ਦਾ, ਭਗਤਾਂ ਦੀ ਖੂਬ ਸੇਵਾ ਕਰਦੇ ਆ ਜੀ। ਇਸੇ ਤਰ੍ਹਾਂ ਬਾਬਾ ਜੀ ਇਹਨਾਂ ਦੇ ਪਰਿਵਾਰ ਤੇ ਕਿਰਪਾ ਬਣਾਈ ਰੱਖਣ ਤੇ ਹਰ ਸਾਲ ਹੋਰ ਵੱਧ ਚੜ ਕੇ ਲੰਗਰ ਲਗਾਉਣ। ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ, ਬਹੁਤ ਸੱਚੇ ਦਰਬਾਰ ਕੀ ਜੈ।